27 ਦਸੰਬਰ ਦਾ ਦਿਨ ਜਿਹੜਾ ਸਿੱਖ ਕੌਮ ਕਦੇ ਭੁਲਾ ਨਹੀਂ ਸਕਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਰਹੰਦ ਵਿੱਚ ਸਭਾ ਲੱਗਦੀ ਆ, ਕਾਫੀ ਸੈਡ ਮਾਹੌਲ ਹੁੰਦਾ ਆ ਤੇ ਐਡੀ ਵੱਡੀ ਕੁਰਬਾਨੀ ਮੇਰਾ ਨਹੀਂ ਖਿਆਲ ਕਿ ਦੁਨੀਆ 'ਚ ਹੋਰ ਕਿਤੇ ਵੀ ਕੋਈ ਤੁਹਾਨੂੰ ਐਗਜ਼ਾਮਪਲ ਮਿਲਦੀ ਹੋਵੇ ਜਿੱਥੇ ਛੋਟੀ ਛੋਟੀ ਏਜ ਦੇ 7 ਸਾਲ, 9 ਸਾਲ ਜਾਂ ਕੋਈ 7 ਸਾਲ, 11 ਸਾਲ ਵੱਖਰੇ ਵੱਖਰੇ ਸਾਨੂੰ ਮਿਲਦੇ ਆ, ਪਰ ਆਮ ਤੌਰ 'ਤੇ 7 ਸਾਲ ਤੇ 9 ਸਾਲ ਦੇ ਬੱਚੇ ਕਿਵੇਂ ਖੜ੍ਹ ਗਏ ਸੂਬੇਦਾਰ ਦੇ ਅੱਗੇ। ਤੇ ਉਸ ਤੋਂ ਪਹਿਲਾਂ ਜਿਹੜੇ ਦੋ ਬੱਚੇ ਚਮਕੌਰ ਦੀ ਜੰਗ 'ਚ ਸ਼ਹੀਦ ਹੁੰਦੇ ਆ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਇਹ ਕਹਿੰਦੇ ਆ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਕਿਸੇ ਰਾਈਟਰ ਨੇ ਬਹੁਤ ਵਧੀਆ ਲਿਖਿਆ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਕਿਉਂਕਿ ਉਹ ਹਰ ਸਿੱਖ ਨੂੰ ਆਪਣਾ ਬੱਚਾ ਸਮਝਦੇ ਸੀ। ਪਰ ਅੱਜ ਸਿੱਖਾਂ ਨੂੰ ਦੇਖਣਾ ਪੈਣਾ ਵੀ ਕੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਸਵੱਟੀ 'ਤੇ ਪੂਰੇ ਉਤਰ ਰਹੇ ਹਾਂ? ਜਿਹੋ ਜਿਹਾ Khalsa ਉਹ ਤਿਆਰ ਕਰਨਾ ਚਾਹੁੰਦੇ ਸੀ, ਕੀ ਅਸੀਂ ਉਹੋ ਜਿਹਾ Khalsa ਬਣ ਪਾਏ ਹਾਂ? ਜਿਨ੍ਹਾਂ ਨੇ ਆਪਣੇ ਬੱਚੇ ਇਸ ਪੰਥ ਤੋਂ ਵਾਰ ਦਿੱਤੇ, ਆਪਣੇ ਪਿਤਾ ਨੂੰ ਵਾਰਤਾ, ਆਪਣੇ ਮਾਤਾ ਨੂੰ ਵਾਰਤਾ, ਕੀ ਅਸੀਂ ਉਹ ਦੇਣਾ ਕਦੀ ਦੇ ਸਕਾਂਗੇ? ਕੀ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲ ਰਹੇ ਹਾਂ, ਜਾਂ ਜੋ ਸਾਨੂੰ ਉਸ ਤੋਂ ਬਾਅਦ ਆ ਕੂੜ ਕਬਾੜ ਗ੍ਰੰਥ ਜਿਨ੍ਹਾਂ ਦਾ ਅਸੀਂ ਹਵਾਲਾ ਦੇ ਦੇ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਕੋਈ ਇਹ ਮਕਸਦ ਨਹੀਂ ਆ ਵੀ ਸਿੱਖੀ ਨੂੰ ਕਈ ਲੋਕੀ ਕਹਿੰਦੇ ਤੁਹਾਨੂੰ ਗੱਲਾਂ ਹੀ ਨੈਗੇਟਿਵ ਆਉਂਦੀਆਂ। ਨੈਗੇਟਿਵ ਨਹੀਂ ਆਉਂਦੀਆਂ, ਨੈਗੇਟਿਵਿਟੀ ਦੱਸੂਗੇ ਤਾਂ ਹੀ ਪੋਜ਼ੀਟਿਵਿਟੀ ਆਊਗੀ ਨਾ, ਵੀ ਤੁਹਾਡੇ ਵਿੱਚ ਨੈਗੇਟਿਵਿਟੀ ਆ ਕਿੱਥੋਂ ਰਹੀ ਆ। ਜੇ ਜੜ੍ਹ ਦਾ ਪਤਾ ਹੀ ਨਾ ਲੱਗਾ ਤੇ ਫਿਰ ਤੁਹਾਡੇ 'ਚ ਪੋਜ਼ੀਟਿਵਿਟੀ ਕਿਵੇਂ ਆਊਗੀ? ਜਦੋਂ ਅਸੀਂ ਜੜ੍ਹਾਂ ਫਰੋਲਦੇ ਹਾਂ, ਉਹ ਸਾਰੀਆਂ ਸੂਰਜ ਪ੍ਰਕਾਸ਼ ਗ੍ਰੰਥ ਜਿਨ੍ਹਾਂ ਦਾ ਗੁਰਦੁਆਰਿਆਂ 'ਚ ਪ੍ਰਕਾਸ਼ ਹੋ ਕੇ ਹਰ ਰੋਜ਼ ਸਵੇਰੇ ਸ਼ਾਮ ਕਥਾ ਕੀਤੀ ਜਾਂਦੀ ਆ, ਉਹਦੇ ਵਿੱਚੋਂ ਨਿਕਲਦੀਆਂ ਆ, ਤੇ ਫਿਰ ਕਿਉਂ ਨਾ ਦੱਸੀਏ ਸੰਗਤ ਨੂੰ? ਪ੍ਰੋਬਲਮ ਇਹਨਾਂ ਲੋਕਾਂ ਨੂੰ ਇਹ ਆ, ਇਹ ਕਹਿੰਦੇ ਸੱਚ ਦੱਸੋ ਹੀ ਨਾ, ਬਸ ਸੱਚ ਨੂੰ ਢੱਕਿਆ ਰਹਿਣ ਦਿਓ, ਅਸੀਂ ਹਰ ਰੋਜ਼ ਉਹ 'ਚੋਂ ਕਥਾ ਕਰ ਕਰਕੇ ਲੋਕਾਂ ਨੂੰ ਮੂਰਖ ਬਣਾਈ ਜਾਈਏ।